ਜਿਵੇਂ ਜੇ ਲੰਗਰ ਅਸੀਂ ਸਾਡੇ ਤੁਹਾਨੂੰ ਪਿਛਲੇ ਦਿਨ ਹੀ ਪਤਾ ਲੱਗਾ, ਅਹ ਮੇਰੇ MOTHER IN LAW ਮਾਤਾ ਬਰਿੰਦਰ, ਮੈਡਮ ਬਰਿੰਦਰ ਕੌਰ ਜੀ ਅਕਾਲ ਚਲਾਣਾ ਕਰ ਗਏ ਸੀ, ਹਨਾ। ਤੇ ਅਸੀਂ ਸੋਚਿਆ ਸੀਗਾ ਵੀ ਉਹਨਾਂ ਨੂੰ ਕਿਵੇਂ ਹੁਣ, ਕਿਉਂਕਿ ਇੱਕ ਤਾਂ ਚਲੋ ਦਿਨ ਉਸ ਤਰ੍ਹਾਂ ਦੇ ਚੱਲਦੇ ਆ, ਤੇ ਉਹ ਸਾਨੂੰ ਜਿਹੜਾ ਵਿਛੋੜਾ ਦੇ ਗਏ ਉਹ ਅਚਨਚੇਤ, ਕਿਉਂਕਿ ਬਿਮਾਰ ਨਹੀਂ ਸੀ, ਕੁਛ ਨਹੀਂ, ਚਲੋ ਉਹ ਗੁਰੂ ਮਹਾਰਾਜ ਦੀ ਮਰਜ਼ੀ ਸੀ, ਉਹ ਵਿਛੋੜਾ ਦੇ ਗਏ। ਤੇ ਉਹਨਾਂ ਦੇ ਅੰਤਿਮ ਅਰਦਾਸ ਸੀਗੀ ਕੱਲ੍ਹ। ਉੱਥੇ ਲੰਗਰ ਜਿਹੜਾ ਉਹਨਾਂ ਦੇ ਬੇਟੇ ਮਨਿੰਦਰਪਾਲ ਨੇ ਕਹਿ ਕੇ ਬਣਾਏ ਕਿ ਬਹੁਤ ਲੰਗਰ ਆਏ ਹੋਵੇ ਵੀ ਲੰਗਰ ਵਾਕਈ ਲੰਗਰ ਚੱਲੇ। ਤੇ ਅਸੀਂ ਕਹੇ ਵੀ ਜਿਹੜਾ ਵੱਧ ਗਿਆ, ਕਹਿੰਦੇ ਕੋਈ ਨਾ, ਆਪਾਂ ਫਿਰ ਉਹ ਲੰਗਰ ਲਾ ਦਿਆਂਗੇ। ਤਾਂ ਲੰਗਰ ਜਿਹੜਾ ਵਧਿਆ ਸੀਗਾ, ਉਹ ਅਸੀਂ ਲੰਗਰ ਇੱਥੇ ਲਿਆ ਕੇ, ਲੰਗਰ ਕੁਛ ਹੋਰ ਲਿਆ ਕੇ ਨਾਲ ਲਾਏ, ਤੇ ਉੱਥੋਂ ਜਿਹੜਾ ਸਮਾਨ ਸੀਗਾ ਉਹ ਵੀ ਸਾਰਾ ਇੱਥੇ ਲਾਇਆ, ਤਾਂ ਕਿ ਕਿਸੇ ਗਰੀਬ ਦੇ ਮੂੰਹ 'ਚ ਜਾਵੇ ਲੰਗਰ। ਤੇ ਅਸੀਂ ਚਾਹ ਬਣਾਈ ਨਾਲ, ਤੇ ਸਾਡੇ ਜਿਹੜੇ ਟੈਂਟ ਹਾਊਸ ਵਾਲੇ ਮੁੰਡੇ ਅਮ, ਅਹ ਭੱਲਾ ਹੋਰ ਸਾਰੇ ਸਾਡੇ ਜਿਹੜੇ ਹੈਗੇ ਆ, ਉਹਨਾਂ ਨੇ ਸੇਵਾ ਕੀਤੀ। ਵਿੱਚ ਬਾਈ ਮਨਿੰਦਰਪਾਲ ਵੀ ਆਇਆ ਸੀਗਾ, ਤੇ ਅਸੀਂ ਵੀ ਜਿੰਨੇ ਕੁ ਸਾਡੇ ਤੋਂ ਗੁਰੂ ਮਹਾਰਾਜ ਨੇ ਸੇਵਾ ਕਰਵਾਈ ਉਹਦੇ ਸੰਬੰਧ 'ਚ ਕੀਤੀ ਹੈ। ਮਾਤਾ ਵਰਿੰਦਰ ਕੌਰ ਦੇ ਉਹਨਾਂ ਨੂੰ ਸ਼ਰਧਾਂਜਲੀ ਕਹਿ ਲਓ, ਕਿਉਂਕਿ ਭੋਗ ਤਾਂ ਕੱਲ੍ਹ ਪਿਆ ਸੀਗਾ, ਪਰ ਉਹਨਾਂ ਦੇ ਜਿਹੜਾ ਲੰਗਰ ਸੀਗਾ ਅਸੀਂ ਫਿਰ ਉਹ ਗਰੀਬਾਂ ਲਈ ਉਸ ਵਾਸਤੇ ਚਲਾਇਆ ਸੀਗਾ। ਮੇਨ ਇਹ ਮਕਸਦ ਸੀਗਾ ਉਹਨਾਂ ਦਾ। ਸੈਕੰਡ ਇਹ ਆ ਕਿ ਜਿਵੇਂ ਤੁਹਾਨੂੰ ਪਤਾ ਅੱਜ ਕੱਲ੍ਹ ਫੰਕਸ਼ਨਾਂ ਤੇ ਜਿਹੜਾ ਖਾਣਾ ਬਣਦਾ, ਬਣਾਉਂਦੇ ਸਾਰੇ ਆ, ਪਰ ਉਹ ਬਹੁਤ ਜਿਹੜਾ ਵੱਧ ਜਾਂਦਾ ਖਾਣਾ ਉਹਨੂੰ ਵੇਸਟ ਕਰਿਆ ਜਾਂਦਾ, ਕਿਵੇਂ ਸੁੱਟਤਾ ਜਾਂ ਕਿਸੇ। ਸਾਨੂੰ ਸੀਗਾ ਕਿ ਉਹ ਖਾਣਾ ਕਿਸੇ ਜ਼ਰੂਰਤਮੰਦ ਦੇ ਮੂੰਹ 'ਚ ਜਾਵੇ, ਤਾਂ ਉਹ ਵੀ ਸਾਡਾ ਵੱਡਾ ਇੱਕ ਕਾਰਨ ਸੀ ਕਿ ਤਾਂ ਕਿ ਕਿਸੇ ਨੂੰ ਸਮਾਜ ਦੇ ਵਿੱਚ ਲੋਕਾਂ ਨੂੰ ਪਤਾ ਲੱਗੇ ਕਿ ਖਾਣੇ ਨੂੰ ਇਸ ਤਰ੍ਹਾਂ ਵੀ ਵਰਤਿਆ ਜਾ ਸਕਦਾ, ਜ਼ਰੂਰਤਮੰਦ ਲੋਕਾਂ ਨੂੰ ਖਵਾਇਆ ਜਾ ਸਕਦਾ। ਇਹ ਵੀ ਮਕਸਦ ਸੀਗਾ ਸਾਡਾ। ਜਿਵੇਂ ਜੇ ਲੰਗਰ ਅਸੀਂ ਸਾਡੇ ਤੁਹਾਨੂੰ ਪਿਛਲੇ ਦਿਨ ਹੀ ਪਤਾ ਲੱਗਾ, ਅਹ ਮੇਰੇ MOTHER IN LAW ਮਾਤਾ ਬਰਿੰਦਰ, ਮੈਡਮ ਬਰਿੰਦਰ ਕੌਰ ਜੀ ਅਕਾਲ ਚਲਾਣਾ ਕਰ ਗਏ ਸੀ, ਹਨਾ। ਤੇ ਅਸੀਂ ਸੋਚਿਆ ਸੀਗਾ ਵੀ ਉਹਨਾਂ ਨੂੰ ਕਿਵੇਂ ਹੁਣ, ਕਿਉਂਕਿ ਇੱਕ ਤਾਂ ਚਲੋ ਦਿਨ ਉਸ ਤਰ੍ਹਾਂ ਦੇ ਚੱਲਦੇ ਆ, ਤੇ ਉਹ ਸਾਨੂੰ ਜਿਹੜਾ ਵਿਛੋੜਾ ਦੇ ਗਏ ਉਹ ਅਚਨਚੇਤ, ਕਿਉਂਕਿ ਬਿਮਾਰ ਨਹੀਂ ਸੀ, ਕੁਛ ਨਹੀਂ, ਚਲੋ ਉਹ ਗੁਰੂ ਮਹਾਰਾਜ ਦੀ ਮਰਜ਼ੀ ਸੀ, ਉਹ ਵਿਛੋੜਾ ਦੇ ਗਏ। ਤੇ ਉਹਨਾਂ ਦੇ ਅੰਤਿਮ ਅਰਦਾਸ ਸੀਗੀ ਕੱਲ੍ਹ। ਉੱਥੇ ਲੰਗਰ ਜਿਹੜਾ ਉਹਨਾਂ ਦੇ ਬੇਟੇ ਮਨਿੰਦਰਪਾਲ ਨੇ ਕਹਿ ਕੇ ਬਣਾਏ ਕਿ ਬਹੁਤ ਲੰਗਰ ਆਏ ਹੋਵੇ ਵੀ ਲੰਗਰ ਵਾਕਈ ਲੰਗਰ ਚੱਲੇ। ਤੇ ਅਸੀਂ ਕਹੇ ਵੀ ਜਿਹੜਾ ਵੱਧ ਗਿਆ, ਕਹਿੰਦੇ ਕੋਈ ਨਾ, ਆਪਾਂ ਫਿਰ ਉਹ ਲੰਗਰ ਲਾ ਦਿਆਂਗੇ। ਤਾਂ ਲੰਗਰ ਜਿਹੜਾ ਵਧਿਆ ਸੀਗਾ ਉਹ ਅਸੀਂ ਲੰਗਰ ਇੱਥੇ ਲਿਆ ਕੇ, ਲੰਗਰ ਕੁਛ ਹੋਰ ਲਿਆ ਕੇ ਨਾਲ ਲਾਏ, ਤੇ ਉੱਥੋਂ ਜਿਹੜਾ ਸਮਾਨ ਸੀਗਾ ਉਹ ਵੀ ਸਾਰਾ ਇੱਥੇ ਲਾਇਆ, ਤਾਂ ਕਿ ਕਿਸੇ ਗਰੀਬ ਦੇ ਮੂੰਹ 'ਚ ਜਾਵੇ ਲੰਗਰ। ਤੇ ਅਸੀਂ ਚਾਹ ਬਣਾਈ ਨਾਲ, ਤੇ ਸਾਡੇ ਜਿਹੜੇ ਟੈਂਟ ਹਾਊਸ ਵਾਲੇ ਮੁੰਡੇ ਅਮ, ਅਹ ਭੱਲਾ ਹੋਰ ਸਾਰੇ ਸਾਡੇ ਜਿਹੜੇ ਹੈਗੇ ਆ, ਉਹਨਾਂ ਨੇ ਸੇਵਾ ਕੀਤੀ। ਵਿੱਚ ਬਾਈ ਮਨਿੰਦਰਪਾਲ ਵੀ ਆਇਆ ਸੀਗਾ, ਤੇ ਅਸੀਂ ਵੀ ਜਿੰਨੇ ਕੁ ਸਾਡੇ ਤੋਂ ਗੁਰੂ ਮਹਾਰਾਜ ਨੇ ਸੇਵਾ ਕਰਵਾਈ ਉਹਦੇ ਸੰਬੰਧ 'ਚ ਕੀਤੀ ਹੈ। ਮਾਤਾ ਵਰਿੰਦਰ ਕੌਰ ਦੇ ਉਹਨਾਂ ਨੂੰ ਸ਼ਰਧਾਂਜਲੀ ਕਹਿ ਲਓ, ਕਿਉਂਕਿ ਭੋਗ ਤਾਂ ਕੱਲ੍ਹ ਪਿਆ ਸੀਗਾ, ਪਰ ਉਹਨਾਂ ਦੇ ਜਿਹੜਾ ਲੰਗਰ ਸੀਗਾ ਅਸੀਂ ਫਿਰ ਉਹ ਗਰੀਬਾਂ ਲਈ ਉਸ ਵਾਸਤੇ ਚਲਾਇਆ ਸੀਗਾ। ਮੇਨ ਇਹ ਮਕਸਦ ਸੀਗਾ ਉਹਨਾਂ ਦਾ। ਸੈਕੰਡ ਇਹ ਆ ਕਿ ਜਿਵੇਂ ਤੁਹਾਨੂੰ ਪਤਾ ਅੱਜ ਕੱਲ੍ਹ ਫੰਕਸ਼ਨਾਂ ਤੇ ਜਿਹੜਾ ਖਾਣਾ ਬਣਦਾ, ਬਣਾਉਂਦੇ ਸਾਰੇ ਆ, ਪਰ ਉਹ ਬਹੁਤ ਜਿਹੜਾ ਵੱਧ ਜਾਂਦਾ ਖਾਣਾ ਉਹਨੂੰ ਵੇਸਟ ਕਰਿਆ ਜਾਂਦਾ, ਕਿਵੇਂ ਸੁੱਟਤਾ ਜਾਂ ਕਿਸੇ। ਸਾਨੂੰ ਸੀਗਾ ਕਿ ਉਹ ਖਾਣਾ ਕਿਸੇ ਜ਼ਰੂਰਤਮੰਦ ਦੇ ਮੂੰਹ 'ਚ ਜਾਵੇ, ਤਾਂ ਉਹ ਵੀ ਸਾਡਾ ਵੱਡਾ ਇੱਕ ਕਾਰਨ ਸੀ ਕਿ ਤਾਂ ਕਿ ਕਿਸੇ ਨੂੰ ਸਮਾਜ ਦੇ ਵਿੱਚ ਲੋਕਾਂ ਨੂੰ ਪਤਾ ਲੱਗੇ ਕਿ ਖਾਣੇ ਨੂੰ ਇਸ ਤਰ੍ਹਾਂ ਵੀ ਵਰਤਿਆ ਜਾ ਸਕਦਾ, ਜ਼ਰੂਰਤਮੰਦ ਲੋਕਾਂ ਨੂੰ ਖਵਾਇਆ ਜਾ ਸਕਦਾ। ਇਹ ਵੀ ਮਕਸਦ ਸੀਗਾ ਸਾਡਾ।